ਸਮੇਂ ਨੂੰ ਮਿਣਨ ਦਾ ਆਪਣੇ ਆਪਣੇ ਢੰਗ ਤਰੀਕੇ ਰਹੇ ਤੇ ਦਿਨਾਂ 'ਚ, ਸਾਲਾਂ 'ਚ, ਘੰਟਿਆਂ, ਮਿੰਟਾਂ, ਸਕਿੰਟਾਂ 'ਚ ਵੰਡਿਆ। ਤੇ ਅੱਜ ਕੱਲ੍ਹ ਵਿਗਿਆਨਕ ਤੌਰ ਤੇ ਸਮੇਂ ਨੂੰ ਅਸੀਂ ਜਿਹੜੀ ਹੈ, ਸਮੇਂ ਦੀ ਛੋਟੀ ਇਕਾਈ ਜਿਹੜੀ, ਜਿਹਨੂੰ ਸਕਿੰਟ ਕਹਿੰਦੇ ਆ, ਸੈਕਿੰਡ ਕਹਿੰਦੇ ਆ, ਉਹ ਅੱਜ ਕੱਲ੍ਹ ਅਸੀਂ ਐਟਮਾਂ ਦੀ ਜਿਹੜੀ ਮੋਸ਼ਨ ਹੈ, ਉਹਨਾਂ ਦੀ ਗਤੀ ਹੈ ਜਿਹੜੀ, ਉਹਨਾਂ ਦੀ ਵਾਈਬ੍ਰੇਸ਼ਨ ਹੈ, ਉਹਨਾਂ ਦੀ ਜਿਹੜੀ ਥਰਥਰਾਹਟ ਹੈ, ਉਸ ਦੇ ਹਿਸਾਬ ਨਾਲ ਮਿਣਦੇ ਹਾਂ। ਜਿੱਦਾਂ ਬਹੁਤ ਸਾਰੀਆਂ ਹੋਰ ਧਾਤਾਂ ਨੇ, ਇਸ ਤਰ੍ਹਾਂ ਇੱਕ ਧਾਤ ਹੈਗੀ ਹੈ ਸੀਜ਼ੀਅਮ। ਤੇ ਉਹ ਸੀਜ਼ੀਅਮ ਧਾਤ ਹੈ ਜਿਹੜੀ, ਉਸ ਦੇ ਜਿਹੜੇ ਐਟਮ ਨੇ, ਉਹ ਜਦੋਂ 9 ਅਰਬ 19 ਕਰੋੜ 26 ਲੱਖ 31,370 ਵਾਰ ਵਾਈਬ੍ਰੇਟ ਕਰ ਜਾਂਦੇ ਹੈ, ਅਸੀਂ ਨੰਗੀ ਅੱਖ ਨਾਲ ਦੇਖ ਹੀ ਨਹੀਂ ਸਕਣੇ ਇਹ ਗੱਲ, ਤਾਂ 1 ਸਕਿੰਟ ਹੁੰਦਾ ਹੈ।